ਨੌਵੇਂ ਮਹੀਨੇ ਦੀ 11 ਤਰੀਕ ਹੈ, ਆਏ ਆ ਧਨੌਲਾ ਪਸ਼ੂ ਮੰਡੀ ਤੇ। ਮੰਡੀ ਦੇ ਵਿੱਚ ਮਾਲ ਬੜਾ ਜ਼ਬਰਦਸਤ ਆਇਆ ਹੋਇਆ ਅੱਜ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਅੱਜ ਵਪਾਰੀ ਵੀ ਚੰਗਾ ਆਇਆ ਹੋਇਆ ਤੇ ਮਾਲ ਵੀ ਚੰਗਾ ਆਇਆ ਹੋਇਆ। ਬਣੇ ਰਹੋ ਫਿਰ MALWA VLOGGER YouTube channel ਨਾਲ। ਤੇ ਤੁਹਾਡਾ ਪਿਆਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦਿਖਾਉਂਦੇ ਆ ਫਿਰ, ਆਜੋ ਬਣੇ ਰਹੋ MALWA VLOGGER YouTube channel ਨਾਲ। ਭਾਈ ਫੁਲਕਾਰੀ ਫੁਲਕੂਰੀ ਦਿੱਤੀ ਆ ਕਰਮ ਵਾਲੀ ਤੇ, ਤੇ ਦੁੱਧ ਵੀ ਚੰਗੇ ਦੀ ਮਾਲਕ ਹੈ ਤੇ ਰੇਟ ਵੀ ਇਹਦਾ ਚੰਗਾ।
ਇਹਦਾ ਕੀ ਮੁੱਲ ਹੈ ਬਾਈ?
ਤੇ ਅੱਜ ਧਨੌਲਾ ਮੰਡੀ ਦਾ ਵਧੀਆ ਨਗੀਨਾ ਹੈਗਾ। ਤੇ ਕਰਾਉਂਦੇ ਆ ਗੱਲ ਵੀ ਭਲਾ ਕੀ ਰੇਟ ਤੇ ਕੀ ਮੁੱਲ ਹੈ। ਤੇ ਬਿਲਕੁਲ ਸਿਰੇ ਦੀ ਆ। ਇੱਕ ਵਾਰ ਮੈਂ ਨੇੜੇ ਹੋ ਕੇ ਦਿਖਾ ਦੇ। ਸਾਰੀ ਡਿਟੇਲ ਪੁੱਛਦਾ ਇਹਦੀ। ਬੜੀ ਸ਼ਿੰਗਾਰੀ ਹੋਈ ਹੈਗੀ ਝਾਂਜਰਾਂ ਝੁੰਜਰਾਂ ਪਾ ਕੇ। ਥਣ ਹਵਾਨਾ ਗੈਪ ਵਾਲਾ, ਇਹਨੂੰ ਕਹਿੰਦੇ ਨੇ ਗੈਪ ਵਾਲਾ ਥਣ। ਗਿੱਠ ਤੋਂ ਜ਼ਿਆਦਾ ਗੈਪ ਆ ਥਣਾਂ ਦਾ। ਚਾਰੇ ਥਣ ਤੇ ਚਾਰੇ ਗੈਪ ਵਾਲੇ ਤੇ ਮੁੱਠੀ। ਫੇਸ ਕਰੋ ਇੱਕ ਵਾਰੀ ਚੈੱਕ। ਬੰਨ ਬਾਈ ਫਿਰ ਬੰਨੀ ਵੀਰੇ ਡੱਬਿਆਂ ਨੇ ਕਿ ਡਿਟੇਲ ਦੱਸੀ ਇਹਦੀ ਯਾਰ ਦੁੱਧ ਬਾਅਦ ਦੀ। ਆ ਲਓ, ਪੁੱਛਦੇ ਆ ਸਾਰੀ ਡਿਟੇਲ ਇਹਦੀ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਟੱਲੇ ਵਾਲਾ ਜੀ।
ਟੱਲੇ ਵਾਲਾ। ਤੇ ਇਹਦੀ ਮੱਝ ਦੀ ਡਿਟੇਲ ਦੱਸ ਵੀ ਕਿੰਨਾ ਦੁੱਧ, ਕਿੰਨੇ ਸੂਏ?
ਤੀਜਾ ਸੂਆ ਹੈਗਾ।
ਹਾਂ।
18 ਲੀਟਰ ਅੱਜ ਦੁੱਧ ਤਿਆਰ ਆ।
ਹਾਂ।
20 ਦੀ ਗਾਰੰਟੀ ਦੇ ਦਿਆਂਗੇ।
20 ਦੀ ਗਾਰੰਟੀ ਅੱਛਾ।
ਚੋ ਲਿਆਵੇ ਬੰਦਾ। ਹਾਂਜੀ।
ਤੇ ਸੂਏ ਕਿਵੇਂ ਆ?
ਸੂਆ ਤੀਜਾ।
ਤੀਜੇ ਸੂਏ। ਅੱਜ ਬੱਚਾ ਕੀ ਹੈ ਇਹਦੇ ਮਗਰ?
ਬੱਚਾ ਕੱਟੀ ਹੈ ਜੀ।
ਕੱਟੀ ਹੈ। ਤੇ ਹਾਂ,
ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹਨੂੰ ਹੋ ਗਏ 7-8 ਦਿਨ।
7 ਦਿਨ ਸੂਈ ਨੂੰ ਹੋ ਗਏ। ਹੁਣ ਕਿੰਨਾ ਕੁ ਤਿਆਰ ਆ ਬਾਈ? 7
18 ਲੀਟਰ ਡੱਬੇ ਪੂਰੇ ਮਰਵਾ ਦਿਆਂਗੇ ਆਪਾਂ ਵੀਰੇ।
7 ਦਿਨਾਂ ਦੀ ਸੂਈ ਥੱਲੇ। ਠੀਕ ਆ। ਤੇ ਭਾਅ ਬਾਈ ਇਹਦਾ ਜਾਇਜ਼ ਸਵਾ?
ਭਾਅ ਵੀਰੇ 3.25। 3.25।
3.25 ਲੱਖ। ਵਿੱਚੋਂ ਮਾਨਤਾਨ ਹੋ ਜੂ?
ਹਾਂਜੀ ਹਾਂ, ਕਰਾਂਗੇ।
ਫੋਨ ਨੰਬਰ ਬਾਈ ਆਪਣਾ?
98724।
ਠੀਕ ਆ ਬਾਈ।
33046।
ਪਿੰਡ ਬਾਈ?
ਟੱਲੇਵਾਲ ਜੀ।
ਟੱਲੇਵਾਲ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। 3.25 ਲੱਖ ਭਾਅ, ਵਿੱਚੋਂ ਮਾਨਤਾਨ ਜਿਹੜਾ ਖੁੱਲ੍ਹਾ ਹੋ ਜੂ। ਤੇ ਫੋਨ ਨੰਬਰ ਬਾਈ ਤੋਂ ਪੁੱਛ ਲਿਆ।
ਬਜ਼ੁਰਗ ਕਹਿੰਦੇ ਯਾਰ ਕੁਛ ਦਿਨ ਸੂਣ ਚ ਰਹਿੰਦੇ ਨੇ ਹਜੇ। ਤੇ ਦਿਖਾਉਣਾ ਮੈਂ ਇੱਕ ਨਾ ਬੜੀ ਜ਼ਬਰਦਸਤ ਮੱਝ ਹੈਗੀ, ਸੂਣ ਚ ਦੀ ਕੱਚੀ ਹੈ, ਬੋਡੀ ਬਣਤਰ ਦੀ ਬੜੀ ਤਕੜੀ ਆ ਮੱਝ, ਚੰਗੀ ਪਾਲੀ ਹੋਈ ਹੈ। ਤੇ ਘਰੂ ਆ, ਕਹਿੰਦਾ ਕੋਈ ਵਪਾਰ ਵਪੂਰ ਨਹੀਂ ਅਸੀਂ ਕਰਦੇ ਬਾਈ। ਤੇ ਹਜੇ ਕੱਚੀ ਆ। ਮੈਂ ਸਾਰੀ ਡਿਟੇਲ ਪੁੱਛ ਕੇ ਦੱਸਦਾ ਵੀ ਇਹ ਕਿੰਨੇ ਦੁੱਧ ਦੀ ਮਾਲਕ ਹੈ, ਕਿੰਨਾ ਇਹਨੇ ਕੱਢਿਆ ਪਿਛਲੇ ਸਾਲ। ਤੇ ਹੁਣ ਖਾਲਸਾ ਜੀ, ਕੁਛ ਦਿਨਾਂ ਦੀ ਕੱਚੀ ਆ ਹਜੇ। ਤੋਰਾ ਤਾਰਾ ਕਰੋ ਚੈੱਕ ਇੱਕ ਵਾਰੀ ਕਰਮ ਵਾਲੀ ਦਾ। ਬੋਡੀ ਬਣਤਰ ਬੜੀ ਤਕੜੀ ਹੈ ਤੇ ਬੋਡੀ ਬਣਤਰ ਦੀ ਬਿਲਕੁਲ ਸਿਰਾ ਹੈਗੀ। ਆ ਜਾ ਪੁੱਛਦੇ ਹਾਂ ਡਿਟੇਲ। ਖਾਲਸਾ ਜੀ, ਕਿਹੜਾ ਪਿੰਡ ਆਪਣਾ?
ਜਲਾਲ।
ਜਲਾਲ ਭਦੌੜ ਕੋਲੇ, ਭਾਈ ਭਗਤੇ ਕੋਲੇ।
ਭਾਈ ਭਗਤੀ।
ਕਿੰਨਵੇਂ ਸੂਏ ਆਇਆ ਮੱਝ?
ਦੂਜਾ ਸੂਆ, ਦੰਦੀ ਛੇ ਹੀ ਆ ਹਲੇ, ਅੱਠ ਹਾਂ, ਸਿੱਟੇ ਨਹੀਂ ਹਲੇ ਪਾਸਿਆਂ ਵਾਲੇ, ਕੰਨਾਂ ਵਾਲੇ।
ਛੀ ਦੰਦ ਆ ਇਹ?
ਇੱਕ ਪਾਸੇ ਦਾ ਸਿੱਟਿਆ ਵਾ।
ਅੱਛਾ ਜੀ, ਇਹੋ ਜਿਹਾ ਕੀ ਪਾਉਂਦੇ ਰਹੇ ਹੋ ਕਰਮ ਵਾਲੀ ਨੂੰ?
ਆ ਹੁਣ ਦੇਖ ਲੈ, ਇੱਥੇ ਤੇਰੇ ਕੋਲੇ ਗਾਲਾਂ ਕਰਨ ਲੱਗ ਜੂ। ਇੱਧਰਲੇ ਪਾਸੇ ਦਾ ਸਿੱਟਿਆ ਵਾ, ਉੱਧਰਲੇ ਦਾ ਸਿੱਟਿਆ ਨਹੀਂ ਹਲੇ।
ਅੱਛਾ, ਤੇ ਪੰਜਾਬੀ ਦੇ ਵਿੱਚ ਅਨਪੜ੍ਹ ਤੌਰ ਤੇ ਕੈ ਸਾਲਾਂ ਦੀ ਆ ਇਹ?
ਅੱਠ ਦਾ ਅੱਠ ਦੰਦੀ ਜਵਾਨ। ਉਹ ਨਹੀਂ ਯਾਰ ਇੰਨਾ ਤੈਨੂੰ ਦੱਸਿਆ ਵੀ ਸਾਢੇ ਤਿੰਨ,
ਸਾਢੇ ਤਿੰਨ ਇਹ ਸਿੱਗ ਦੇ
ਹੈਂ,
ਚਾਰ, ਸਾਢੇ ਚਾਰ ਸਾਲ ਦੀ।
4, 4.5 ਸਾਲ ਦੇ।
4.5 ਸਾਲ ਦੀ ਹੈ। ਪਹਿਲੇ ਸੂਏ ਦਾ ਇਹਦਾ ਕੀ ਰਿਕਾਰਡ ਨਿਕਲਿਆ?
16-17 ਲੀਟਰ ਦੁੱਧ ਦੇ
16-17 ਲੀਟਰ। ਤੇ ਇਹਦੇ ਮਗਰ ਬੱਚਾ ਕੀ ਸੀ ਪਹਿਲਾਂ?
ਕੱਟੀ ਸੀ।
ਕੱਟੀ ਸੀ, ਉਹ ਰੱਖੀ ਆ ਘਰੇ? ਅੱਛਾ,
1.60।
ਤੇ ਕੱਚੀ ਕਿੰਨੀ ਕੁ ਹੁਣ?
ਇਹ ਯਾਰ 25 ਦਿਨਾਂ ਦੀ।
25 ਦਿਨਾਂ ਦੀ ਕੱਚੀ ਹੈ ਹਜੇ। ਕੀ ਗੱਲ ਐ ਇੰਨੀ ਕੱਚੀ ਵੇਚਣ ਆ ਗਏ ਫਿਰ?
ਉਹ ਬਾ ਜਵਾਕ ਕਹਿੰਦਾ ਬਾਹਰ ਜਾਣਾ ਹੈ।
ਹੈਂ, ਬਾਹਰ ਜਾਣਾ ਹੈ? ਅੰਦਰਲੀਆਂ ਕਾਹਨੂੰ ਵੇਚ ਦੋ ਜੇ ਬਾਹਰ ਜਾਣਾ ਹੈ?
ਹਾਂ, ਇਹ
ਹੈਂ, ਅੱਛਾ
1.60।
1,60,000।
1,60,000 ਰੁਪਇਆ।
ਹਾਂ,
ਅੱਛਾ,
ਕਿੰਨੇ ਦੀ ਦੇਵਾਂਗੇ?
ਦੇ ਦਿਆਂਗੇ ਯਾਰ, ਕਿੰਨਾ ਕੋਈ ਹਾਂ, ਉਹ
ਮਾਨਤਾਨ ਹੋ ਜੂ ਵਿੱਚੋਂ ਖੁੱਲਾ।
ਤੇ ਮੋਬਾਈਲ ਨੰਬਰ
ਲੈ ਨੰਬਰ ਤਾਂ ਉਹਦਾ ਲੈ ਲਾ ਜਰਾ, ਉਹ ਜਵਾਕ
ਆ ਤੂੰ ਨਾਲ ਆ ਜੇ?
ਨਹੀਂ ਨਹੀਂ।
ਅੱਛਾ, ਬੋਲ ਦਿਓ
ਉਹ ਬੋਲਦੇ ਤਾਂ ਓਏ ਸੋਨੀ, ਨੰਬਰ ਦੱਸ ਦੇ ਯਾਰ ਇਹਨਾਂ ਨੂੰ।
ਮੂੰਹ ਜਵਾਨੀ, ਪਿੱਛੇ ਕੈਮਰੇ ਤੇ ਬੋਲ ਪਾ, ਕੋਈ ਗੱਲ ਨਹੀਂ।
ਨੰਬਰ 90563 31084, 90563 31084।
ਹਾਂ ਹਾਂ, ਇੱਕ ਵਾਰੀ ਫਿਰ ਬੋਲੇ। ਹਾਂ, ਤਾਂ ਖੁਰਾਕ ਕਿੰਨੀ ਕੁ ਰਹੀ ਹੈ ਇਹਦੀ?
ਰਾਗ ਤਾਂ ਜਰਾ ਆਮ ਪਾਈ ਗਏ ਆ ਬਸ, ਫੀਡ ਪਾਈ ਨਹੀਂ, ਕਣਕ ਤੇ ਬਸ ਮੱਕੀ।
ਹਾਂ, ਕਣਕ, ਕਣਕ ਤੇ ਮੱਕੀ ਦਾ ਫੀਡ। ਅੱਛਾ, ਹਾਂ, ਅੱਛਾ, ਦਾਣਾ ਹੀ ਸਿੱਧੀ ਦਾਣਾ ਦਲਾ ਦਲਾ।
ਨਾ ਫੀਡ ਨਹੀਂ ਪਾਈ, ਦਾਣਾ ਹੀ ਸਰੋਂ ਦੀ ਫਰ ਪਾ ਕੇ
ਅੱਛਾ, ਤੇ ਆਪਣੀ ਆਹ ਘਰ ਦੀ ਚ ਕੱਟੀ ਸੀ ਇਹ?
ਘਰ ਦੀ ਘਰ ਦੀ।
ਘਰ ਦੀ ਕੱਟੀ ਸੀ, ਪਰ ਹੁਣ ਫਿਰ ਮੁੰਡੇ ਦਾ ਕੀੜਾ ਕੱਢਣਾ ਪਊ ਬਾਹਰ ਕੈਨੇਡਾ ਜਾਂਦਾ ਹੈ।
ਬੜੀ ਵਾਲੀ ਆ।
ਚਲੋ ਭਾਈ, ਇਹ ਦੇਖ ਜ਼ਬਰਦਸਤ ਪਲੀ ਹੋਈ ਹੈ ਯਾਰ ਮੱਝ। ਅੱਜ 11 ਦੀ ਧਨੌਲਾ ਪਸ਼ੂ ਮੰਡੀ ਤੇ ਆਏ ਆ, ਦਿਖਾਉਂਦੇ ਆ ਫਿਰ ਇੱਕ ਟੌਪ ਦਾ ਨਗੀਨਾ ਤੁਹਾਨੂੰ ਹੋਰ। ਪਹਿਲੇ ਨਾ ਬਾਈ ਬਲੂਨ ਹੈ, ਠੀਕ ਹੈ। ਲੈ ਤੋਰ ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਤੇ ਜਾਇਜ਼ਾ ਕੱਦ ਬਣਿਆ ਹੋਇਆਗਾ ਤੇ ਆਰਡਰ ਬੜਾ ਤਕੜਾ ਲੱਗਿਆ ਹੋਇਆ। ਇਹ ਆ ਦੇਖ ਕਰਮ ਵਾਲੀ ਦਾ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ।
ਵੀਡੀਓ ਵਾਲੇ ਮੈਂ ਸਾਨੂੰ ਬਸ
ਆ ਲਓ ਜੀ, ਇੱਕ ਵਾਰੀ ਫੇਸ ਫੇਰ ਕਰ ਲਾ ਚੈੱਕ। ਤੇ ਆ ਲੈ ਪੁੱਛਦੇ ਆ ਰੇਟ ਵੀ ਕਿੰਨਾ ਰੇਟ ਹੈ ਤੇ ਕਿੰਨਾ ਕੁ ਦੁੱਧ ਹੈ ਇਹਦੇ ਥੱਲੇ।
ਇੱਕ ਵਾਰੀ ਹੋਰ ਫੇਰ ਕਰ ਲਾ ਚੈੱਕ ਇੱਕ ਵਾਰੀ। ਸਤਿ ਸ੍ਰੀ ਅਕਾਲ ਖਾਲਸਾ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਕਿਹੜਾ ਪਿੰਡ ਹੈ?
ਪਿੰਡ ਛੋਟੀ ਘੁੰਮਣ।
ਅੱਛਾ, ਤੇ ਇਹ ਝੋਟੀ ਪਹਿਲਣ ਹੈ?
ਪਹਿਲਾਂ ਦੁੱਗੀ ਹੈ ਜੀ।
ਦੂਜੇ ਦੁੱਗੀ ਦੁੱਗੀ, ਅੱਛਾ ਦੁੱਗੀ ਆ ਪਹਿਲਾਂ।
ਦੁੱਗੀ ਦੁੱਗੀ, ਦੋ ਦੰਦੀ।
ਮੈਂ ਬੱਚਾ ਕੀ ਇਹਦੇ?
ਕੱਟਾ।
ਕੱਟਾ। ਤੇ ਸੂਈ ਨੂੰ ਕਹਿ ਦਿਨ ਹੋਏ ਨੇ?
ਅੱਜ ਇਹਨੂੰ ਸੱਤ ਛੇਵਾਂ ਦਿਨ ਹੈ।
ਛੇਵਾਂ ਦਿਨ ਹੈ।
ਹਾਂ।
ਕਿੰਨਾ ਕੁ ਦੁੱਧ ਕਰ ਆਈ?
ਹੁਣ ਦੁੱਧ ਗਿਆ 12 ਕਿਲੋ ਦੁੱਧ ਤਿਆਰ ਹੈ।
12 ਲੀਟਰ ਤਿਆਰ ਆ, ਤੋਲ ਕੇ ਐ ਕੰਡੇ ਨਾਲ।
ਜਮਾਂ ਤੋਲ ਕੇ ਦੇ ਦਿਆਂਗੇ। ਹਾਂ। ਹਾਂ, ਕੰਡੇ ਨਾਲ।
ਅੱਛਾ, ਤੇ ਮਗਰ ਬੱਚਾ ਕੀ ਇਹਦੇ?
ਕੱਟਾ।
ਕੱਟਾ। ਅੱਛਾ, ਤੇ ਰੇਟ?
ਰੇਟ ਇੱਕ ਵੇਚਣੀ 1.25 ਦੀ ਹੈ, ਮੁੱਲ 1.40।
ਮੁੱਲ ਤਾਂ ਭਾਵੇਂ 50 ਹੀ ਕਰਦੇ,
ਮੰਦਾ ਹੋ ਗਿਆ ਥੋੜਾ ਜਿਹਾ ਅੰਕਲ ਉਹਦੇ ਹਿਸਾਬ ਨਾਲ ਹੈ।
ਕੋਈ ਨਹੀਂ ਮੰਨਦਾ, ਕੋਈ ਨਹੀਂ ਹੁੰਦਾ। ਬੰਦਾ ਜਾਨਵਰ ਹੈ।
ਚੰਗੇ ਪਸ਼ੂਆਂ ਦਾ ਨਹੀਂ ਮੰਦਾ ਹੁੰਦਾ ਹੁੰਦਾ।
ਹਾਂ, ਜਾਨਵਰ ਤਾਂ ਠੀਕ
ਜਾਨਵਰ ਹੈ।
ਹਾਂ, ਤੇ
ਨਗੀਨਾ ਬਾਲੀ ਇਹਦੀ ਭੈਣ ਹੈ।
ਦੁੱਧ ਦੇ ਦੂ 12 ਕਿਲੋ, ਦੁੱਧ ਕੱਢ ਦੂ 12 ਕਿਲੋ ਥੱਲੇ ਸਾਨੀ ਨੇ ਖੜੀ।
ਮਾਂ ਤੋਲ ਕੇ ਦੇਵਾਂਗੇ।
ਠੀਕ ਆ, ਪੂਰਾ ਤਸੱਲੀ ਵਾਲਾ ਕੰਮ ਹੈ।
ਜਮਾ ਫਿਰ।
ਹਾਂ, ਤੋਲ ਕੇ ਦੇਵਾਂਗੇ 12 ਕਿਲੋ।
ਅੱਛਾ, ਮੋਬਾਈਲ ਕਿੰਨਾ ਤੇਰਾ?
ਹੈ?
Mobile number?
Mobile number ਜੋ ਅਗਰ ਯਾਦ ਹੈ, ਕਿਹੜਾ ਯਾਦ ਹੈ ਭੈਣ।
ਅੱਛਾ,
ਹਾਂ, ਮਗਰ ਦੱਸਦਾ ਆਹ ਨੰਬਰ ਆ ਜੀ ਇਹਦਾ।
ਇਹ ਆ ਲਓ ਜੀ, ਆਹ ਨੰਬਰ ਕਰ ਲਿਓ ਨੋਟ।
ਮਗਰ ਲੱਖ
ਤੇ ਕੋਈ ਮੌਕੇ ਤੇ ਦੇਣ ਲੈਣਾ,
ਉਹ ਦੇਣਾ ਦੇਖ, ਮੌਕਾ ਦੇਖਾਂਗੇ।
ਮੌਕਾ ਦੇਖਾਂਗੇ।
ਹਾਂ, ਇਹਦਾ ਘਰੇ ਰੱਖਣ ਵਾਲੀ ਕੱਟੀ ਹੈ।
ਠੀਕ ਹੈ, ਕੋਈ ਨੀ। ਆ ਘੁੰਮਣ ਉਹੀ ਹੈ ਕਿਹੜਾ ਮੌੜਾਂ ਕੋਲੇ ਆ।
ਹਾਂ ਹਾਂ ਹਾਂ।
ਇੱਕ ਹੋਰ ਮੰਡੀ ਦਾ ਨਗੀਨਾ ਦਿਖਾਉਂਦੇ ਆ, ਖੁੱਲਾ ਸਿੰਗ ਤੇ ਇਹਦਾ ਵੀ ਬਾਡੀ ਬਣਤਰ ਦੀ ਬਹੁਤ ਤਕੜੀ ਆ। ਆਰਡਰ ਆਰਡਰ ਕਰਵਾ ਦਿਆਂ ਚੈੱਕ ਇੱਕ ਵਾਰੀ। ਆਹ ਲਓ ਜੀ, ਮਗਰ ਇਹਦੇ ਬੱਚਾ ਹੋ ਸਕਦਾ ਕੱਟਾ ਹੋਊਗਾ। ਆ ਹੈ ਨਾ ਇਸੇ ਦੀ ਹੈ, ਮਗਰ ਕੱਟਾ ਹੈ। ਠੀਕ ਹੈ, ਲੈ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ ਕਰ ਮਾਲ ਦਾ। ਪੁੱਛਦੇ ਆ ਫਿਰ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਤੇ ਕਿੰਨਾ ਪੈਸਾ।
ਖੁੱਲਾ ਡੁੱਲਾ ਜਿਹੜਾ ਕਰਮ ਵਾਲੀ ਨੇ ਹਵਾਨਾ ਤਿਆਰ ਕਰਿਆ
ਤੇ ਸਿੰਗ ਖੁੱਲਾ ਹੈ, ਹੱਥਾਂ ਹਵਾਨਾ ਦੇਖੋ ਕਿਸ ਹਿਸਾਬ ਨਾਲ ਬਣਿਆ ਹੋਇਆ। ਤੇ ਪੁੱਛਾਂਗੇ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਹੈ ਤੇ ਸੂਏ ਕਿਵੇਂ ਆ।
ਕਰਮ ਵਾਲੀ ਨੇ, ਬਹੁਤ ਜ਼ਿਆਦਾ ਕਰਮ ਵਾਲੀ ਫੁੱਲ ਕੱਦ, ਫੁੱਲ ਵਜਨ, ਕੋਈ ਅੰਤ ਨਹੀਂ ਕੱਦ ਵਜਨ ਦਾ।
ਤੇ ਆਹ ਦੇਖੋ ਇੱਕ ਵਾਰੀ।
ਤੇ ਆਹ ਇਹਦਾ ਬੱਚਾ ਆ ਗਿਆ।
ਸਤਿ ਸ੍ਰੀ ਅਕਾਲ ਬਾਈ। ਹਾਂ, ਹੁਣ ਦੱਸ ਇਹਦੀ ਡਿਟੇਲ।
ਇਹ ਵੀਰੇ ਚੌਥੇ ਸੂਏ ਸੂਈ
ਸੂਆ ਕਿਹੜਾ ਸੂਪੀ ਬਈ ਇਸ ਵਾਰ?
ਚੌਥੇ ਬੋਲਿਆ ਤਾਂ ਸੱਚ ਹੀ ਹੈ,
ਚੌਥਾ ਸੂਆ ਇਸ ਵਾਰ ਸੂਪੀ। ਕਿੰਨੇ ਦਿਨਾਂ ਦੀ ਬਾਈ?
ਹੈ।
ਸੱਚ ਬੋਲਿਆ।
ਸੱਚ ਸਹੀ ਬੋਲਿਆ ਪਾ ਚੌਥੇ ਦੀ ਸੂਈ ਆ।
ਹਾਂ, ਦੂਜੇ ਕਹਿੰਦੇ ਨਹੀਂ ਤਾਂ।
ਨਾ ਨਾ, ਉਹ ਵੀ ਤੀਜੇ ਕਹੀ ਜਾਊਗੀ, ਚੌਥੇ ਦੀ ਸੂਈ ਆ ਵੀ।
ਹਾਂ,
ਹਾਂ, ਇਹ 12ਵਾਂ ਦਿਨ ਹੋ ਗਿਆ ਸੂਈ ਨੂੰ।
ਕਿੰਨੇ ਦਿਨਾਂ ਦੀ ਬਾਈ? ਬੱਚਾ ਕੀ ਦੇਤਾ ਬਾਈ?
ਕੱਟਾ ਜੀ ਇਹਦਾ ਜੀ।
ਕੱਟਾ ਹੈ
ਬੱਚਾ ਮਗਰ ਕੱਟਾ ਬਾਈ। ਸੂਈ ਨੂੰ ਹੋ ਗਏ 12 ਦਿਨ। ਤੇ ਭਰਾ 12 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
12ਵਾਂ ਦਿਨ ਹੁਣ ਵੀਰੇ 13 14 ਲੀਟਰ ਤੋਂ ਕੱਢੀ ਜਾਂਦੀ ਆ।
13 ਤੋਂ 14 ਲੀਟਰ,
ਹਾਂ,
ਕੰਡੇ ਵਾਲਾ।
ਪੂਰਾ ਤਸੱਲੀ ਵਾਲਾ।
15 ਦੇ 16 ਆਰਾਮ ਨਾਲ ਦੂ, 15 ਦਾ ਖੁੱਲਾ ਭਰਾ ਦੂ ਬਈ।
ਦੋ ਡੰਗ ਚਾਰ ਡੰਗ ਬੰਦਾ ਚੋ ਸਕਦਾ ਘਰੇ।
ਬੰਦਾ ਝੋਲੇ ਜੋ ਮਰਜੀ ਜੀ, ਪਰ ਸਹੀ ਬੋਲਿਆ ਵੀ ਬੰਦਾ ਕਿ 18 20 ਕਰੀ ਜਾਂਦਾ, ਉਹ ਨਹੀਂ।
ਠੀਕ ਆ। ਤੇ
ਨਾ
ਚਵਾਈ ਚਬੂਈ ਦੀ ਚੰਗੀ ਆ ਬਾਈ, ਪੋਲੀ ਆ, ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ।
ਤੇ ਬਾਈ ਜੇ ਜਵਾਕ ਤੇ ਬੋਲੀ ਜਮਾ ਧਾਰ ਵੀਰੇ, ਕੋਈ ਹਾਂ ਕੋਈ ਦਿੱਕਤ ਨਹੀਂ।
ਤੇ ਵੇਚਣ ਵਾਲਾ ਕੀ ਰੱਖਦਾ ਭਾ ਇਹਦਾ ਫਿਰ?
ਵੇਚਣ ਦਾ ਵੀਰੇ ਮੰਗਿਆ ਸੀ 81, ਪਰ 165 ਨਹੀਂ ਛੱਡਦਾ 65
1,65,000 ਦੀ ਜਾਇਜ਼ ਗੱਲ ਆ ਬਾਈ, ਹਨਾ। ਭਾ ਵੀ ਬਾਈ ਨੇ ਬਿਲਕੁਲ ਜਾਇਜ਼ ਕਰਿਆ ਮੱਝ ਦੇ ਮੁਤਾਬਕ ਯਾਰ, ਝੋਟਿਆਂ ਵਰਗੀ ਮੱਝ ਆ ਦੇਖੋ।
ਜਿਹੜੇ ਹਿਸਾਬ ਨਾਲ ਮੈਂ ਦਾ ਕੱਦ ਕਾਠਾ।
ਤੇ ਦੁੱਧ ਦੱਧ ਵੀ ਪੂਰਾ ਚੰਗਾ ਬਾਈ ਦੇ ਦੱਸਣ ਮੁਤਾਬਕ।
ਜਾਇਜ਼ ਮੰਗਿਆ
ਬਾਕੀ ਤਸੱਲੀ ਤੁਸੀਂ ਜਿਹੜੀ ਆਪ
ਦੁੱਧ ਮੇਰੇ 15 ਖੁੱਲਾ ਖੁੱਲਾ
ਤੇ ਪਿੰਡ ਕਿਹੜਾ ਆਪਣਾ?
ਕਰਨੀ ਹੁੰਦੀ ਆ, ਆਪਣਾ ਕੰਮ ਬਾਈ ਵੀਡੀਓ ਬਣਾਉਣਾ।
ਪਿੰਡ ਦਾ ਫਿਰ ਚੀਮਾ ਜੋਧਪੁਰ।
ਚੀਮਾ ਜੋਧਪੁਰ, ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜੋਧਪੁਰ ਜੀ
ਹੈ ਬਰਨਾਲਾ ਜੀ।
ਬਰਨਾਲੇ ਚ।
ਬਰਨਾਲਾ ਜ਼ਿਲ੍ਹਾ, ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ?
ਹੁਣ
ਫੋਨ ਨੰਬਰ 9465545135 ਜੀ।
ਇੱਕ ਵਾਰੀ ਹੋਰ।
9465545135।
ਠੀਕ ਆ, ਲੈ ਵੀ ਬਣਾ ਲਓ ਸੰਪਰਕ।
ਜੈ ਜੈ ਕਿੰਨੇ ਦੀ ਦੇਣੀ ਆ?
ਪਰ ਮਾਨਤਾਨ ਹੋਊ ਵਿੱਚੋਂ
ਕਿੰਨੇ ਚੋਂ?
1.65 ਦੇ ਵਿੱਚੋਂ ਮਾਨਤਾਨ ਖੁੱਲਾ ਹੋ।
1.65 ਚੋਂ।
65 ਤੋਂ ਮਾਨਤਾਨ ਕਰਦਾ ਜੀ।
ਤੇ ਦੁੱਧ ਕਿੰਨਾ?
ਦੁੱਧ 15 ਖੁੱਲਾ ਜੀ।
15 ਖੁੱਲਾ, ਮਗਰ ਕੱਟਾ।
ਬੱਚਾ ਮਗਰ ਕੱਟਾ ਬਈ ਹੈ ਨਾ? ਕੱਟੀ, ਬੱਚਾ ਮਗਰ ਕੱਟੀ ਆ ਬਈ। ਲੈ ਇੱਕ ਦੇ ਮੁੱਲ ਚ ਦੋ ਨਗ ਆ, ਬੱਚਾ ਵੀ ਮਗਰ ਕੱਟੀ ਆ ਤੇ ਕੱਟੀ ਨੇ ਵੀ ਚੰਗੀ।
ਹਾਂ, ਕਿਹੜੀ ਗੱਲ ਆ?
ਮੈਂ ਦੀ ਕਦਰ ਕਰਕੇ ਮੰਗ ਲਓ।
ਹੋਰ।
ਜੋ ਸੁਨਾ ਪਾਲ ਵੀ ਦਵਾ।
ਤੇ ਤਿੰਨੇ HF ਚ ਪੈਂਦੀਆਂ ਨੇ ਕੀ?
HF pure ਜੀ।
ਅੱਛਾ, ਇਹਦੀ ਉਮਰ ਕਿੰਨੀ ਆ ਗਈ ਆ ਫਰੰਟ ਵਾਲੀ ਦੀ?
ਪਿਓਰ ਆ। ਇਹਦੀ 10 ਮਹੀਨੇ।
ਹਾਂ, 10 ਮਹੀਨਿਆਂ ਦੀ ਆ।
ਨੰਬਰ 1 ਵਾਲੀ 10 ਮਹੀਨਿਆਂ ਦੀ ਹੈ। ਅਗਲੀ
ਅਗਲੀ 11 ਮਹੀਨੇ ਦੀ।
ਉਦੋਂ
11 ਮਹੀਨਿਆਂ ਦੀ।
ਉਹ ਹੈਗੀ ਆ 7.5 ਮਹੀਨੇ।
ਹੁਣ ਇਹਦਾ ਦੱਸ, ਇਹਦਾ ਕੀ ਰੇਟ ਆ? ਮੰਗਦਾ ਕਿੰਨੇ ਆ? ਜੇਬ ਚ ਪਾਉਣ ਵਾਲੇ ਕਿੰਨੇ ਮੰਗਦਾ ਤੇ ਟਚਕਿਆਰ ਕਿੰਨੇ ਦੀ ਆ?
ਇਹਦਾ ਮੁੱਲ ਤਾਂ 25,000 ਕਰਦੇ ਮਹਾਰਾਜ। ਮੁੱਲ ਬਾਹਲਾ ਨਹੀਂ ਹਾਂ ਹਾਂ,
30 ਵੀ ਕਰ ਲਾ ਮੁੱਲ ਦਾ, ਕੋਈ ਪਤਾ ਨਹੀਂ।
25 ਮੁੱਲ ਕਰਦੇ ਆ, 20 ਦੀ ਦੇ ਦਾਂਗੇ।
20 ਦੀ ਦੇਵੋਗੇ? ਉਦੋਂ ਘੱਟ ਵੱਧ?
ਨਹੀਂ ਜੀ।
ਅੱਛਾ, ਉਹ ਐਦੋਂ ਆ ਪਹਿਲੀ
ਬੱਚੀਆਂ ਛੋਟੀਆਂ ਹਿਸਾਬ ਨਾਲ ਕਰ ਲਾ।
ਮੁੱਲ ਤਾਂ ਉਹਦਾ ਵੀ 20 ਕਰਿਆ ਮਹਾਰਾਜ।
ਤੇ ਕਿੱਥੋਂ ਤੱਕ?
18 ਹੀ ਦੇ ਦਾਂਗੇ।
ਉਹਨੇ ਕਹੀ ਕਿੰਨੇ ਲੈਣੇ ਨੇ, ਟਚਕਾਰ ਨਾ ਮਾਰੀ।
18 ਹੀ ਦੇ ਦਾਂਗੇ। ਟਾਟ ਵਾਲਾ ਕੰਮ ਨਹੀਂ ਬਾਈ, ਬੱਚੀਆਂ ਫਰੰਟ ਵਾਲੀਆਂ।
ਹਾਂ, ਤੇ ਉਹ ਫਰੰਟ ਵਾਲੀ ਪਹਿਲੇ ਪਾਸੇ ਤੀਜੀ
ਉਹ ਵੀ ਡੱਬੀ, ਉਹਦਾ 18,000 ਰੁਪਏ ਮੁੱਲ ਕਰਿਆ ਬਾਈ।
ਤੇ ਦੇਣ ਲੈਣ ਵਾਲਾ 16।
16 ਹੀ ਦੇ ਦਾਂਗੇ।
ਤੇ ਪਿੰਡ ਕਿਹੜਾ ਤੁਹਾਡਾ?
ਦੇਣ ਲੈਣ ਵਾਲੀ ਬੋਲ। ਪੁੱਛੋ ਕਲਾਂ ਬਾਈ, ਪੁੱਛੋ ਕਲਾਂ, ਜ਼ਿਲ੍ਹਾ ਬਠਿੰਡਾ।
ਪੁੱਛੋ ਕਣਾ। Mobile number?
78379 99213।
ਹਾਂ, ਇਹ ਤੁਸੀਂ ਫਾਰਮਾਂ ਚੋਂ ਲਿਆਉਂਦੇ ਹੁੰਦੇ ਹੋ?
ਨਹੀਂ ਜੀ, ਆਪਣੇ ਘਰੂ ਬੱਚੀਆਂ ਤਾਂ ਆਪਦੀਆਂ ਬੱਚੀਆਂ ਘਰੂ ਬਾਈ।
ਆਪਦੀਆਂ ਬੱਚੀਆਂ ਇਹ? ਉਹ ਵਪਾਰ ਵਾਲੀ ਕੋਈ ਗੱਲ ਨਹੀਂ ਵੀ ਮੈਂ ਕਈ ਵਾਰੀ ਲਿਆ ਕੇ ਮੁੰਡੇ ਵੇਚ ਦਿੰਦੇ ਆ।
ਨਹੀਂ ਨਹੀਂ, ਵਪਾਰ ਵਾਲੀ ਕੋਈ ਗੱਲ ਨਹੀਂ। ਨਹੀਂ ਬਾਈ, ਇਹ ਤਾਂ ਆਪਣਾ ਘਰੂ ਬੱਚੀਆਂ।
ਅੱਛਾ, ਠੀਕ ਆ।
ਹਾਂ,
ਕਿੰਨੀਆਂ ਕੁ ਬੱਚੀਆਂ ਹੋਰ ਘਰੇ?
ਆਪਣੇ ਕੋਲੇ ਤਿੰਨ ਚਾਰ ਹੋਰ ਆ ਬਾਈ।
ਤਿੰਨ ਚਾਰ ਹੋਰ ਆ।
ਹਾਂਜੀ।
ਤੇ ਮੋਬਾਈਲ ਨੰਬਰ ਤੇਰਾ?
78379 99213।
ਹਾਂ, ਇੱਕ ਵਾਰੀ ਫਿਰ ਬੋਲੀ।
78379 99213।
ਪਿੰਡ ਕਿਹੜਾ?
ਪੁੱਚੋ ਕਲਾਂ, ਜ਼ਿਲ੍ਹਾ ਬਠਿੰਡਾ।
ਆ ਪੁੱਛੋ ਕਿਹੜੀ ਆਦੇਸ਼ ਕੋਲੇ ਆ।
ਆਦੇਸ਼ ਕੋਲੇ, ਆਦੇਸ਼ ਵਾਲੀ ਜੀ, ਆਦੇਸ਼ ਬਠਿੰਡੇ ਕੋਲੇ।
ਠੀਕ ਠੀਕ ਹੈ, ਧੰਨਵਾਦ ਵੀਰੇ।
ਲੈ ਵੀ ਆ ਤਿੰਨ ਬੱਚੀਆਂ ਬਾਈ ਦੀਆਂ, ਬਣਾ ਲਓ ਸੰਪਰਕ।